ਆਇਓ ਲਾਈਵ ਤੇ, ਫੇਰ ਤੁਹਾਨੂੰ ਦਿਖਾਉਂਦੇ ਹਾਂ ਬਾਹਰਲਾ ਏਰੀਆ। ਥੋੜ੍ਹੇ ਕੁ ਬੰਦੇ ਜੁੜ ਜਾਓ, ਫੇਰ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਪਿੰਡ ਦੇ ਜਿਹੜੇ ਨਿਊ ਜਿੱਦਾਂ ਬਣੀ ਉਹ ਹੈ ਨਾ ਮਹੱਲੇ, ਜਿੱਦਾਂ ਬਸੀ ਜਾਂਦੇ ਆ ਸਾਰੇ ਨਵੇਂ, ਦਿਖਾਲਦੇ ਆ ਤੁਹਾਨੂੰ। ਆਇਓ ਲਾਈਵ ਤੇ ਥੋੜ੍ਹੇ ਜਿਹੇ। ਠੀਕ ਹੈ ਜੀ, ਆਜੋ ਆਜੋ ਲਾਈਵ ਤੇ, ਮਹੱਲੇ ਤੁਹਾਨੂੰ ਦਿਖਾਲਦੇ ਆ। ਬੈਲ ਜਿਹਾ ਲੈਣ ਆਏ ਸੀ, ਹਲੇ ਆਇਆ ਨਹੀਂ ਕੋਈ ਲਾਈਵ ਤੇ। ਆਇਓ ਲਾਈਵ ਤੇ, ਫੇਰ ਤੁਹਾਨੂੰ ਗੱਲਬਾਤ ਕਰਦੇ ਹਾਂ ਆਪਾਂ ਵੀਰ ਸਾਰੇ। ਥੋੜ੍ਹੇ ਕੁ ਜਾਣੇ ਤੁਹਾਨੂੰ ਦਿਖਾ ਲਾਂਗੇ। ਜਿੱਦਾਂ ਕਹਿ ਦਈਏ ਪਿੰਡ ਦੇ ਜਿੱਦਾਂ ਆਪਣੇ ਹੁਣ ਨਿਊ ਮੁਹੱਲੇ ਨਹੀਂ ਬਣ ਰਹੇ ਨਵੇਂ, ਜਿੱਦਾਂ ਹੁਣ ਪਲਾਟ ਪਲੂਟ ਕੱਟ ਹੋ ਗਏ ਸਾਰੇ ਹੀ। ਠੀਕ ਹੈ ਜੀ, ਇਹ ਸਾਡੇ ਰਾਹ ਆ ਉੱਧਰ ਪਿੰਡ ਵੱਲੋਂ। ਠੀਕ ਹੈ ਜੀ, ਇਹ ਗਰਿਆਂ ਅੱਟੇ ਵਾਲਾ ਰਾਹ ਆ ਇਹ, ਯਾਨੀ ਕਿ ਕਹਿਣ ਦਾ ਮਤਲਬ ਆ ਨਾ ਅੱਟੇ ਵਾਲਾ ਰਾਹ ਆ ਇਹ। ਇਹਦੇ ਵਿੱਚ ਜਿੱਦਾਂ ਨਿਊ ਮੁਹੱਲੇ ਹੁਣ ਜਿਹੜੇ ਬਣਦੇ ਆ ਸਾਡੇ ਪਿੰਡ ਦੇ ਬਾਹਰਲੀ ਸਾਈਡ ਵਾਲੇ, ਜ਼ਮੀਨਾਂ ਦੂਜੀਆਂ ਹੋਈ ਜਾਂਦੀਆਂ ਨਾ, ਸੁੱਚ ਬੰਦ ਕੀਤਾ ਸੋਰੀ। ਠੀਕ ਹੈ ਜੀ, ਜ਼ਮੀਨਾਂ ਸਾਰੀਆਂ ਹੋਈ ਜਾਂਦੀਆਂ, ਉਹ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਸਾਈਡ ਬਣੀ ਜਾਂਦੀ ਆ। ਇੱਧਰ ਪਾਣੀ ਦਾ ਪਰ ਹੈ ਨਹੀਂ, ਠੀਕ ਠਾਕ ਹੀ ਆ ਪਾਣੀ ਹੈ ਨਾ ਸਾਡੇ ਪਿੰਡ 'ਚ। ਉਹ ਦੇਖੋ ਸਿਆਣੇ ਬੰਦੇ ਇੱਦਾਂ ਘੁੰਮ ਫਿਰਦੇ ਆ, ਉੱਧਰੋਂ ਨਿਕਲਾਂਗੇ ਨਹਿਰ ਤੋਂ, ਸਾਰਾ ਹੀ ਜਿਹੜਾ ਰਾਹ ਲੱਗਦਾ ਨਾ। ਆਹ ਦੇਖੋ, ਇਹ ਸਾਰੇ ਇੱਧਰ ਨਵੀਂ ਸਾਈਡ ਹੈ, ਸਾਰਾ ਪੱਧਰਾ ਹੁੰਦਾ ਸੀ ਕਿਸੇ ਟਾਈਮ ਨੂੰ। ਹੁਣ ਸਾਰੇ ਦੇਖ ਲਓ ਮੁਹੱਲੇ ਜਿੱਦਾਂ ਘਰ ਵਸੀ ਜਾਂਦੇ ਆ ਨਾ ਸਾਰੀਆਂ ਹੀ, ਬਾਹਰੋਂ ਆ ਕੇ ਜਿੱਦਾਂ ਕਰੀਏ ਆਪਣੇ ਵੀਰ ਜਿੰਨੇ ਵੀ ਆ ਸਾਰੇ ਆ ਕੇ ਰਹੀ ਜਾਂਦੇ ਆ ਹੈ ਨਾ। ਦੇਖੋ ਯਾਨੀ ਕਿ ਵਧੀਆ ਦੂਜਾ ਹੋਈ ਜਾਂਦਾ ਸਿਸਟਮ ਨਾ, ਹੌਲੀ ਹੌਲੀ ਸਾਰੀ ਤਰੱਕੀ ਹੋਈ ਜਾਂਦੀ ਪਿੰਡ ਦੇ ਆਲੇ ਦੁਆਲੇ ਹੈ ਨਾ। ਪਰ ਇੱਥੇ ਹਾਲੇ ਲੋਕ ਘੱਟ ਰਹਿੰਦੇ ਕਰਕੇ ਰਾਹ ਤਾਂ ਠੀਕ ਠਾਕ ਹੀ ਆ ਨਾ, ਤਾਂ ਕਰਕੇ। ਪਰ ਹੌਲੀ ਹੌਲੀ ਲੋਕ ਆ ਕੇ ਰਹੀ ਜਾਂਦੇ ਕਰਦੇ। ਹੁਣ ਇੱਥੇ ਪਾਰਕ ਪੂਰਕ ਨਵੀਂ ਬਣਨੀ ਸਾਰੀ ਆ ਤੁਹਾਡੇ ਸਾਹਮਣੇ ਹੀ ਆ ਨਾ। ਠੀਕ ਹੈ ਜੀ, ਮੈਂ ਵੀ ਬੈਲ ਜਿਹਾ ਲੈਣ ਆਇਆ ਸੀ ਇੱਧਰ, ਆਪਾਂ ਵੀ ਛੋਟਾ ਜਿਹਾ ਪਲਾਟ ਆਪਣਾ ਵੀ। ਠੀਕ ਹੈ ਜੀ, ਲਿਆ ਆਹ ਦੇਖੋ ਇੱਦਾਂ ਲੋਕ ਬਾਹਰੋਂ ਆ ਕੇ ਬਸੀ ਜਾਂਦੇ ਆ। ਨਵੇਂ ਮੁਹੱਲਾ ਬਣਿਆ ਇਹ ਸਾਡੇ ਪਿੰਡ ਦਾ ਨਵਾਂ, ਹੌਲੀ ਹੌਲੀ ਜਾਣੀ ਕਿ ਹੋਈ ਜਾਂਦਾ ਨਾ, ਉਹ ਭਰੀ ਜਾਂਦਾ ਸਾਡਾ ਪਿੰਡ। ਉੱਦਾਂ ਸਾਡਾ ਪਿੰਡ ਸਾਰਾ ਭਰਿਆ ਹੀ ਆ। ਠੀਕ ਹੈ ਜੀ, ਉੱਦਾਂ ਜਾਣੀ ਕਿ ਸਾਡੇ ਨਵੇਂ ਸਾਰੇ ਘਰ ਨਵੇਂ ਬਣੇ ਆ ਨਾ। ਆਹ ਸਾਈਡਾਂ ਸਾਰੀਆਂ ਨਵੀਆਂ ਹੋ ਚੁੱਕੀਆਂ ਕਰਕੇ ਹੁਣ ਕੈਮਰਾ ਹਿੱਲਦਾ ਹੋਣਾ, ਪਤਾ ਨਹੀਂ ਨਿਆਣੇ ਨਿਆਣੇ ਖੇਡਦੇ।
ਠੀਕ ਹੈ ਜੀ। ਇਹ ਸਾਰੇ ਇੱਦਾਂ ਹੀ ਨਵੇਂ ਬਣੇ ਸਾਰੇ ਮੁਹੱਲੇ, ਨਿਆਣੇ ਖੇਡ ਰਹੇ ਆ ਉੱਥੇ, ਪੂਰੇ ਦੂਜੀ ਰੌਣਕ ਮੇਲਾ ਆ। ਠੀਕ ਹੈ ਜੀ। ਇਹ ਬਾਹਰਲੀ ਸਾਈਡ ਆ ਉੱਧਰ, ਇਹ ਨਾਲੇ ਮੁਹੱਲਾ ਨਹਿਰ ਨੂੰ ਨਿਕਲ ਜਾਂਦਾ ਸਾਰਾ ਹੀ। ਠੀਕ ਹੈ ਜੀ। ਨਿਆਣੇ ਖੇਡ ਰਹੇ ਆ, ਤੁਹਾਨੂੰ ਦਿਖਾ ਦਵਾਂ। ਇੱਥੇ ਨਿਆਣੇ ਖੇਡ ਰਹੇ ਆ। ਇਹ ਨਵੀਂ ਸਾਈਡ ਆ ਸਾਰੀ। ਇੱਥੇ ਕਹਿੰਦੇ ਪਾਰਕ ਪੂਰਕ ਵਗੈਰਾ ਬਣਨੀ ਨਾ, ਜਿਹੜੇ ਚਿੱਟੇ ਜਿਹੇ ਰੱਖੇ ਹੋਆ ਉੱਦਾਂ ਹਾਲੇ ਕੂੜਾ ਵਗੈਰਾ ਹੀ ਆ, ਪਰ ਕਹਿੰਦੇ ਪਾਰਕ ਆਉਣ ਵਾਲੇ ਸਮੇਂ 'ਚ ਦੇਖੋ ਕੋਠੀਆਂ ਖੜੀਆਂ ਹੋਈ ਜਾਂਦੀਆਂ। ਪਿੰਡ ਕਿੰਨਾ ਸਮੇਂ ਦੇ ਹਿਸਾਬ ਨਾਲ ਚੇਂਜ ਹੋਈ ਜਾਂਦਾ ਹੈ ਨਾ। ਆਹ ਸਾਰੇ ਨਵੇਂ ਘਰ ਬਣੇ ਆ, ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਚੇਂਜ ਹੋਈ ਜਾਂਦਾ ਵੀਰੋ। ਠੀਕ ਹੈ ਜੀ। ਸਾਰਾ ਹੀ ਨਵੇਂ ਸਿਰੇ ਤੋਂ ਦੇਖੋ ਮੁਹੱਲਾ ਹੀ ਜਾਣੀ ਕਿ ਪੂਰਾ ਮੁਹੱਲਾ ਜਾਣੀ ਕਿ ਬਾਅਦ ਤਾਸ਼ ਖੇਡ ਰਹੇ ਆ ਨਵੇਂ ਸਿਰੇ ਤੋਂ। ਠੀਕ ਹੈ ਜੀ। ਉਹ ਹੈਪੀ ਸਾਰਾ ਹੀ ਨਵੇਂ ਸਿਰੇ ਤੋਂ ਸਾਰਾ ਕੁਛ ਬਣ ਗਿਆ। ਹੁਣ ਤੁਹਾਨੂੰ ਨਾਲ ਉੱਧਰ ਦਿਖਾ ਲਾਂਗੇ ਕਿਹੜੀ ਬੜੇ ਪਿੰਡ ਸਾਈਡ ਆ, ਉਹ ਮੁੰਡੇ ਮੈਚ ਖੇਡ ਰਹੇ ਆ ਉੱਧਰਲੀ ਸਾਈਡ 'ਤੇ। ਠੀਕ ਹੈ ਜੀ। ਆਹ ਹੈਪੀ ਭਾਈ ਦਾ ਬਕਾਊ ਆਉਂਦਾ, ਹੈਪੀ ਭਾਈ ਦਾ ਹੀ ਰਾਹ ਆ। ਠੀਕ ਹੈ ਜੀ। ਸਾਰਾ ਹੀ ਵਗੈਰਾ ਦੇਖੋ ਸਾਰਾ ਹੀ ਤਿਆਰੀ ਚੱਲ ਰਹੀ ਹੈ ਉੱਦਾਂ ਦਾ। ਨਵੇਂ ਸਿਰੇ ਤੋਂ ਸਾਰਾ ਹੀ ਨਵਾਂ ਮੁਹੱਲਾ ਬਣਿਆ ਇਹ ਦੇਖੋ ਪਿੰਡ ਰੁੜਕੇ 'ਚ। ਠੀਕ ਹੈ ਜੀ। ਜ਼ਮੀਨ ਜਮੂਨ ਜਿਹੜੀ ਆ ਪੱਧਰੀ ਆ, ਇਹ ਵੀ ਵਿਕਣੀ ਆ ਹੌਲੀ ਹੌਲੀ ਸਾਰੀ। ਠੀਕ ਹੈ ਜੀ। ਰਾਹ ਰੂ ਤਾਂ ਠੀਕ ਠਾਕ ਹੀ ਆ, ਤਾਂ ਕਰਕੇ ਇੱਦਾਂ। ਠੀਕ ਹੈ ਜੀ। ਤਾਂ ਕਰਕੇ ਵੀਡੀਓ ਵਗੈਰਾ ਹਿੱਲ ਰਹੀ ਆ। ਦੇਖੋ ਹੌਲੀ ਹੌਲੀ ਪਲਾਟ ਕੱਟ ਹੋਈ ਜਾਂਦੇ ਸਾਰੇ, ਜਾਣੀ ਕਿ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਚੇਂਜ ਹੋਈ ਜਾਂਦਾ। ਠੀਕ ਹੈ। ਆ ਪੱਧਰਾ ਸੀ ਇੱਥੇ ਅਸੀਂ ਖੇਡਦੇ ਹੁੰਦੇ ਸੀ ਆ ਕੇ, ਹੁਣ ਦੇਖੋ ਸਾਰੇ ਘਰ ਵਸ ਗਏ ਆਉਣ ਵਾਲੇ ਸਮੇਂ ਦੇ ਵਿੱਚ। ਐਸ ਸੀ ਸੀ ਐਕਸ ਇਹ ਪਤਾ ਨਹੀਂ ਕੀ ਲਿਖਿਆ ਹੋਇਆ ਵੀ, ਪਤਾ ਹੀ ਨਹੀਂ ਆਪਾਂ ਨੂੰ। ਠੀਕ ਹੈ ਜੀ। ਆ ਦੇਖੋ ਇਹ ਸਾਰੇ ਘਰ ਵਸ ਗਏ ਆ, ਪੱਧਰੇ ਹੁੰਦੇ ਸੀ ਸਾਰੇ ਹੀ। ਇਹ ਹੁਣ ਜਾ ਕੇ ਬੜੇ ਪਿੰਡ ਵਾਲੀ ਸਾਈਡ ਨੂੰ ਲੱਗਦਾ ਰਾਹ, ਤੁਹਾਨੂੰ ਦਿਖਾ ਲਵਾਂ। ਦੇਖੋ ਸਾਰਾ ਹੀ ਭਰੀ ਜਾਂਦਾ ਹੌਲੀ ਹੌਲੀ, ਲੋਕ ਰਹੀ ਜਾਂਦੇ ਆ ਕੇ ਜਿਹੜੇ ਪੱਧਰੇ ਸੀ ਸਾਰੇ ਹੀ। ਇੱਥੇ ਦਰਖਤ ਹੀ ਦਰਖਤ ਹੁੰਦੇ ਸੀ, ਪਰ ਹੁਣ ਦੇਖ ਲਓ ਸਾਡੇ ਸਾਹਮਣੇ ਸਾਰੇ ਦੂਜੇ ਹੋ ਗਏ ਨਾ, ਬਣ ਗਏ ਰਾਹ। ਠੀਕ ਹੈ ਜੀ। ਵਸੋਂ ਹੋਈ ਜਾਂਦੀ ਹੌਲੀ ਹੌਲੀ। ਦੇਖੋ ਸਾਰੇ ਹੀ ਜਾਣੀ ਕਿ ਹੋ ਗਿਆ, ਹੌਲੀ ਹੌਲੀ ਪਲਾਟ ਕੱਟ ਹੋ ਗਏ, ਘਰ ਬਣੀ ਜਾਂਦੇ ਸਾਰੇ ਹੀ। ਹਾਂ, ਸਾਰੇ ਬਿਜਲੀ ਸਾਈਡ ਵਾਲੇ ਉੱਦਾਂ ਦੂਜੀ ਜਗ੍ਹਾ ਆ ਘਰ।
ਸਾਰੀ ਦੂਜੀ ਬਿਜਲੀ ਘਰ ਵਾਲੀ ਸਾਈਡ ਆ ਇਹ। ਇੱਧਰ ਜੀ ਰਾਹ ਇੱਕ ਨਿਕਲਦਾ, ਉੱਧਰ ਜੀ ਆਪਣੇ ਪਿੰਡ ਨੂੰ ਸੜਕ ਨਿਕਲ ਜਾਂਦੀ ਆ, ਇਹ ਦੂਜੀ ਹੋ ਜਾਂਦੀ ਆ। ਠੀਕ ਆ, ਇਹ ਵੀ ਰਾਹ ਦੂਜਾ ਹੀ ਆ। ਦੇਖੋ, ਤੁਹਾਨੂੰ ਦਿਖਾ ਦਿੰਦਾ ਦੂਜੀ ਸਾਈਡ, ਪਰ ਉੱਧਰ ਜਾਣ ਦਾ ਫਾਇਦਾ ਨਹੀਂ ਕਿਉਂਕਿ ਦੂਰ ਆ। ਪਰ ਉੱਧਰ ਨੂੰ ਜਾਣੀ ਕਿ ਬੜੇ ਪਿੰਡ ਵਾਲੀ ਸਾਈਡ ਆ, ਉਹ ਦੇਖੋ ਉੱਧਰ ਵੀ ਕਲੋਨੀ ਵਸ ਗਈ ਹੈ ਨਾ ਨਵੀਂ ਸਾਰੀ ਨਹਿਰ 'ਤੇ। ਉਹ ਉਹ ਸਾਹਮਣੇ ਸਾਹਮਣੇ ਦਿਖਦੀ ਹੋਣੀ ਸਾਰੀ, ਇਹ ਕਲੋਨੀ ਵਸ ਗਈ ਸਾਰੀ, ਉੱਤੇ ਵਗੈਰਾ ਸਾਰੇ ਘਰ ਹੁਣ ਹੌਲੀ ਹੌਲੀ ਜਾਣੀ ਕਿ ਬਣੀ ਜਾਂਦੇ ਸਿਸਟਮ। ਹਾਂ, ਨਵੇਂ ਤੋਂ ਨਵੇਂ ਘਰ ਬਣੀ ਜਾਂਦੇ ਆ। ਠੀਕ ਹੈ ਜੀ, ਇੱਧਰ ਉਹ ਜਾਣਾ ਪੈਣਾ ਖੇਤਾਂ ਵਿੱਚ ਨੂੰ, ਤਾਂ ਕਰਕੇ ਸਕੂਟਰੀ ਪਤਾ ਨਹੀਂ ਲੰਘਦੀ ਪਤਾ ਨਹੀਂ ਲੰਘਦੀ, ਪਰ ਇੱਦਾਂ ਬਣੀ ਜਾਂਦਾ ਸਿਸਟਮ। ਆ ਦੇਖੋ ਪਲਾਟ ਜਿਹੜੇ ਵਿਹਲੇ ਸੀ, ਹੌਲੀ ਹੌਲੀ ਜਾਣੀ ਕਿ ਸਾਰੇ ਭਰ ਜਾਣੇ ਆ, ਕਹਿਣ ਦਾ ਮਤਲਬ। ਉਹ ਦੇਖੋ ਦੁਕਾਨਾਂ ਪੈ ਰਹੀਆਂ ਆ ਮੂਹਰੇ, ਸਾਰਾ ਕੁਛ ਇਹ ਦੂਜਾ ਹੋ ਜਾਣਾ ਹੁਣ। ਠੀਕ ਹੈ ਜੀ, ਖੇਤ ਵਗੈਰਾ ਜੱਟ ਵੇਚ ਕੇ, ਜਿੱਦਾਂ ਕਹਿ ਦਈਏ ਆਪਣੇ ਭਰਾ ਹੀ ਆ ਉਹ ਵੀ ਵੇਚ ਕੇ ਬਾਹਰ ਜਾਈ ਜਾਂਦੇ ਆ। ਠੀਕ ਹੈ ਜੀ, ਸਾਰੇ ਹੀ ਬਾਹਰ ਜਾਈ ਜਾਂਦੇ ਆ ਪਲਾਟ ਵੇਚ ਕੇ, ਕਿਸੇ ਨੂੰ ਪੈਸੇ ਦੀ ਲੋੜ ਆ ਬਾਹਰ ਜਾਣ ਦੀ, ਕਿਸੇ ਨੂੰ ਕੁਛ ਆ, ਜਾਣੀ ਕਿ ਪਿੰਡ ਦੇ ਖਤਮ ਹੋ ਗਿਆ ਸਾਰਾ ਹੀ ਹੈ ਨਾ, ਅੱਧਾ ਤੋਂ ਅੱਧੇ ਤੋਂ ਜ਼ਿਆਦਾ। ਉਹ ਉੱਦਾਂ ਦਿਖਾਉਂਦਾ ਆ ਵੀ ਇੱਧਰ ਮੁਹੱਲਾ ਨਵਾਂ ਬਣਿਆ। ਹਾਂ, ਠੀਕ ਹੈ ਜੀ। ਆਹ ਦੇਖੋ, ਕਹਿੰਦੇ ਕੀ ਕਰਦੇ, ਮੈਂ ਕਿਹਾ ਵੀ ਇਹਦਾ ਦਿਖਾਉਂਦੇ ਆ ਵੀ ਮੁਹੱਲਾ ਨਵਾਂ ਬਣਿਆ ਸਾਰਾ ਹੀ। ਠੀਕ ਹੈ ਜੀ, ਸਾਰਾ ਹੀ ਮੁਹੱਲਾ ਨਵਾਂ ਬਣ ਗਿਆ ਵੀਰੋ, ਜਾਣੀ ਕਿ ਖੇਤ ਸੀ ਇੱਥੇ। ਠੀਕ ਹੈ ਜੀ, ਉਹ ਦੇਖੋ ਮਕਾਨ ਪਈ ਜਾਂਦੇ ਆ, ਉਹ ਦੇਖੋ ਕਿੰਨੇ ਕਿੰਨੇ ਨਵੇਂ ਸ਼ੁਰੂ ਹੋਏ ਹੋਆ। ਠੀਕ ਹੈ ਜੀ, ਮਕਾਨ ਦੇਖੋ ਪਈ ਜਾਣੇ ਹੁਣ, ਇਹ ਬਣੀ ਹੀ ਜਾਣੇ ਆ ਮਕਾਨ। ਦੇਖੋ ਕਿੰਨੇ ਘਰ ਬਣਦੇ ਆਲੇ ਦੁਆਲੇ, ਦੇਖੋ ਸਾਡੇ ਪਿੰਡ ਦੇ। ਠੀਕ ਹੈ ਜੀ, ਵਧੀਆ ਗੱਲ ਆ ਇੱਕ ਦੀ ਤਰੱਕੀ, ਇੱਦਾਂ ਵੀ ਤਰੱਕੀ ਵੀ ਹੁੰਦੀ ਹੈ ਇੱਕ ਤਰ੍ਹਾਂ ਪਿੰਡ ਦੀ ਹੈ ਨਾ ਸਾਰੀ, ਵਧੀਆ ਗੱਲ ਆ। ਦੇਖੋ ਆਹ ਵੀ ਪਲਾਟ ਕੱਟ ਹੋ ਕੇ ਦੂਜੇ ਹੋਈ ਜਾਂਦੇ ਆ। ਸਾਡਾ ਜਿਹੜਾ ਪਿੰਡ ਹੈ ਤਾਂ ਗ੍ਰਹਿ 'ਚ ਲੱਗ ਗਿਆ ਹੁਣ, ਇਹਨੂੰ ਤਾਂ ਗ੍ਰਹਿ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਕਿਹਾ ਜਾ ਸਕਦਾ। ਠੀਕ ਹੈ ਜੀ, ਬਹੁਤ ਸਿਸਟਮ ਤੇ ਰਾਹ ਨਹਿਰ ਤੇ ਸੜਕ ਜਾਂਦੀ ਉੱਧਰ ਨੂੰ ਨਿਕਲਦਾ। ਠੀਕ ਹੈ ਜੀ, ਬੀਬੀਆਂ ਵਗੈਰਾ ਬੈਠੀਆਂ ਜਾਂਦੀਆਂ, ਮੁਹੱਲਾ ਪੂਰਾ ਵੱਸ ਚੁੱਕਾ ਸਾਡੇ ਸਾਹਮਣੇ। ਠੀਕ ਹੈ ਜੀ, ਲਾਈਵ ਮਾੜਾ ਜਿਹਾ ਹੱਲ ਤੇ ਚੱਲਦਾ ਹੁਣ ਉਹਨੂੰ। ਠੀਕ ਹੈ ਜੀ, ਸਾਰਾ ਹੀ ਮੁਹੱਲਾ ਨਵਾਂ ਵੱਸ ਚੁੱਕਾ ਆ ਸਾਡੇ ਸਾਹਮਣੇ, ਇਹੀ ਦਿਖਾਲਣ ਦੀ ਕੋਸ਼ਿਸ਼ ਕਰਦਾ ਸੀ। ਠੀਕ ਹੈ ਜੀ, ਦੇਖੋ ਮਕਾਨ ਨਵੇਂ ਤੋਂ ਨਵੇਂ ਪਈ ਜਾਂਦੇ ਸਾਰੇ ਪਾਸੇ ਆਪਣੇ ਪੰਜਾਬ ਦੇ ਵਿੱਚ ਬਾਹਰੋਂ। ਮੈਂ ਚਲੋ ਵਧੀਆ ਵਸੋਂ ਹੁੰਦੀ ਕਿਸੇ ਵੀ ਪਿੰਡ 'ਚ, ਵਧੀਆ ਗੱਲ ਆ। ਠੀਕ ਹੈ ਜੀ, ਨਿਆਣੇ ਖੇਡਦੇ ਆ। ਇਹ ਬਿਜਲੀ ਘਰ ਆ, ਉਹ ਸਾਡਾ ਬਿਜਲੀ ਘਰ ਲੱਗਦਾ ਸਾਡਾ ਸਾਰਾ ਹੀ। ਠੀਕ ਹੈ ਜੀ, ਉਹ ਬਿਜਲੀ ਘਰ ਤੁਹਾਨੂੰ ਇੱਦਾਂ ਹੋਣਾ ਸਾਹਮਣੇ ਬਿਜਲੀ ਘਰ ਹੀ ਆ। ਇਹ ਬਿਜਲੀ ਘਰ ਵਾਲੀ ਸਾਈਡ ਆ ਪਿੰਡ ਰੁੜਕੇ ਦੀ। ਠੀਕ ਹੈ, ਇਹ ਸਾਰੀ ਬਿਜਲੀ ਘਰ ਵਾਲੀ ਸਾਈਡ ਆ। ਲਾਈਵ ਉੱਦਾਂ ਇੱਕ ਮਿੰਟਾਂ ਦੇ ਹਿਸਾਬ ਨਾਲ ਦਸ ਮਿੰਟ ਤੱਕ ਦੱਸ ਦਿੰਦਾ। ਠੀਕ ਹੈ ਜੀ, ਮੈਂ ਬਿੱਲ ਜਿਹਾ ਲੈਣ ਆਇਆ ਸੀ। ਠੀਕ ਹੈ, ਇਹ ਸਾਰੇ ਬਿਜਲੀ ਘਰ ਵਾਲੀ ਸਾਈਡ ਤੇ ਬਿੱਲ ਪੁੱਛ ਕੇ ਚੱਲਦੇ, ਫਿਰ ਉੱਧਰ ਨੂੰ ਤੁਹਾਨੂੰ ਉੱਧਰਲੀ ਸਾਈਡ ਵੀ ਦਿਖਾਉਣਾ, ਜਿਹੜੀ ਦੂਜੀ ਸਾਈਡ ਆ। ਘਰ ਬਹੁਤ ਜ਼ਿਆਦਾ ਪੈ ਰਹੇ ਆ, ਹੌਲੀ ਹੌਲੀ ਇੱਧਰ ਬਣੀ ਜਾਂਦੇ ਘਰ ਆਪਣੇ ਪਿੰਡ ਦੇ ਵਿੱਚ, ਨਵੇਂ ਤੋਂ ਨਵੇਂ ਲੋਕ ਆ ਕੇ ਬਸੀ ਜਾਂਦੇ। ਠੀਕ ਹੈ ਜੀ, ਪਰ ਅੱਜ ਕੱਲ੍ਹ ਪਛਾਣ ਨਹੀਂ ਹੁੰਦਾ ਪਿੰਡ ਦਾ ਕਿਹੜਾ ਬੰਦਾ ਪਿੰਡ ਦਾ ਕਿਹੜਾ ਨਹੀਂ, ਹੈ ਨਾ, ਤਾਂ ਕਰਕੇ। ਉਸਤਾਦ ਬਿੱਲ ਆ ਗਿਆ ਨਹੀਂ ਮੇਰਾ ਭਰਾ ਦਿਖਾਉਣਾ ਤੁਹਾਨੂੰ। ਦੇਖੋ ਇਹ ਰਾਹ ਆ ਜੀ ਆਟੇ ਵਾਲਾ ਰਾਹ, ਤਾਂ ਉੱਦਾਂ ਚਲੋ ਬਣਦੇ ਆ ਹੌਲੀ ਹੌਲੀ, ਆਪਣੇ ਲੋਕ ਪਾਈ ਜਾਂਦੇ। ਬਿੱਲ ਆ ਗਿਆ ਦੇ ਦੇ, ਹੌਲੀ ਹੌਲੀ ਬਣੀ ਜਾਂਦੇ ਆ। ਠੀਕ ਹੈ ਜੀ, ਸਾਰਾ ਹੀ ਤੁਹਾਡੇ ਸਾਹਮਣੇ ਆ। ਇੱਧਰ ਵੀ ਵਗੈਰਾ ਸਾਰੇ ਜਿਹੜੇ ਪਾਸੇ ਆਪਾਂ ਜਾ ਕੇ ਆਏ, ਉੱਧਰ ਹੀ ਤੁਹਾਨੂੰ ਇੱਕ ਹੋਰ ਸਾਈਡ ਦਿਖਾ ਲਵਾਂ, ਹੈ ਨਾ, ਉਹ ਵੀ ਰਾਹ ਇੱਦਾਂ ਹੀ ਆ। ਠੀਕ ਹੈ ਜੀ, ਬੋਲੀਏ ਚਾਚੇ, ਸਹੀ ਆ, ਸਹੀ ਆ। ਠੀਕ ਹੈ ਜੀ, ਆ ਦੇਖੋ ਘਰ ਤੁਹਾਡੇ ਸਾਹਮਣੇ ਹੈ ਜੀ, ਸਾਡਾ ਨਿਊ ਮਹੱਲਾ ਪਿੰਡ ਦਾ। ਇੱਕ ਹੋਰ ਆ ਕਲੋਨੀ, ਉਹ ਵੀ ਤੁਹਾਨੂੰ ਦਿਖਾ ਲਾਂਗੇ ਹੌਲੀ ਹੌਲੀ। ਠੀਕ ਹੈ ਜੀ, ਬਿੱਲ ਲੈ ਕੇ ਫਿਰ ਤੁਹਾਨੂੰ ਅਗਲੀ ਸਾਈਡ ਦਿਖਾ ਲਦੇ, ਉੱਧਰਲੀ ਸਾਈਡ ਜਿਹੜੀ ਆ ਉਹ ਦਿਖਾ ਲਦੇ ਆ। ਠੀਕ ਹੈ ਜੀ, ਤੇ ਦੇਖੋ ਬਾਅਦ ਚ ਲੈ ਜਾਵਾਂ, ਬਾਅਦ ਚ ਲੈ ਜਾਵਾਂ ਫੇਰ। ਓਕੇ, ਠੀਕ ਹੈ ਜੀ, ਤੁਹਾਨੂੰ ਦਿਖਾ ਲਦਾ ਆ ਦੂਜੀ ਬਿਜਲੀ ਘਰ ਵਗੈਰਾ। ਇਹ ਸਾਰਾ ਬਿਜਲੀ ਘਰ ਹੀ ਆ, ਬਿਜਲੀ ਘਰ ਵਾਲੇ ਪਿੱਛੇ ਬੈਕ ਸਾਈਡ ਹੈ, ਉਹ ਬਿਜਲੀ ਘਰ ਆ ਸਾਡੇ ਸਾਹਮਣੇ ਦੇਖੋ। ਠੀਕ ਹੈ ਜੀ, ਰਾਹ ਤਾਂ ਹਾਲੇ ਠੀਕ ਠਾਕ ਹੈ ਹਾਲੇ, ਕਿਉਂਕਿ ਨਵਾਂ ਮੁਹੱਲਾ ਵਸਿਆ, ਹੌਲੀ ਹੌਲੀ ਰਾਹ ਵਗੈਰਾ ਸੈੱਟ ਹੋਣਗੇ। ਠੀਕ ਹੈ ਜੀ, ਆ ਦੇਖੋ ਆਹ ਬਿਜਲੀ ਘਰ ਦਾ ਇੱਦਾਂ ਹੋਣਾ ਤੁਹਾਨੂੰ ਸਾਰਾ ਹੀ, ਇਹ ਬਿਜਲੀ ਘਰ ਆ ਰੁੜਕੇ ਦਾ। ਠੀਕ ਹੈ ਜੀ, ਇੱਥੋਂ ਜਿੱਦਾਂ ਕਹਿ ਦਈਏ ਇਹ ਮਾਲਾਂ ਨੂੰ ਜਾਂ ਹੋਰ ਸਬਜ਼ੀ ਵਗੈਰਾ ਨੂੰ ਬਿਜਲੀ ਜਾਂਦੀ ਸਾਰੀ। ਆ ਦੇਖੋ ਇਹ ਸਾਰਾ ਮੁਹੱਲਾ ਹੀ ਆ ਨਿਊ। ਠੀਕ ਹੈ ਜੀ, ਸੜਕ ਲੱਗਦੀ ਅੱਡੇ ਵਾਲੀ। ਠੀਕ ਹੈ ਜੀ। ਆਹ ਦੇਖੋ, ਆਹ ਵੀ ਨਵਾਂ ਸਾਰਾ, ਇਹ ਗਲੀ ਬਣੀ ਹੈ, ਇਹ ਵੀ ਸਾਰੀ ਨਵੀਂ ਆ। ਠੀਕ ਹੈ ਜੀ। ਆਹ ਬਿਜਲੀ ਬਿਜਲੀ ਘਰ ਹੀ ਆ ਸਾਰਾ, ਬਿਜਲੀ ਘਰ ਦੀ ਬੈਕ ਸਾਈਡ ਸਾਰੇ ਨਵੇਂ ਘਰ ਆ ਹੁਣ ਜਿਹੜੇ ਪਿਓ ਆ। ਠੀਕ ਹੈ ਜੀ। ਇਹ ਸੀ ਅੱਜ ਦਾ ਬਲੌਗ, ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਠੀਕ ਹੈ ਜੀ। ਇਹ ਬਿਜਲੀ ਘਰ ਹਾਂ ਜੀ, ਬਿਜਲੀ ਘਰ। ਉੱਦਾਂ ਤਾਂ ਵਧੀਆ ਗੱਲ ਹੈ, ਪਿੰਡ ਦੇ ਵਿੱਚ ਆ ਕੇ ਇੱਦਾਂ ਲੋਕ ਬਾਹਰੋਂ ਆ ਕੇ ਵੱਸ ਰਹੇ ਆ, ਪਿੰਡ ਦਾ ਜਾਣੀ ਕਿ ਹੋਰ ਵੱਡਾ ਹੋ ਰਿਹਾ ਹੌਲੀ ਹੌਲੀ, ਹੈ ਨਾ। ਕੋਈ ਮਾੜੀ ਗੱਲ ਨਹੀਂ, ਕੋਈ ਵਧੀਆ ਗੱਲ ਹੀ ਹੈ ਸਾਰੀ ਸਿਸਟਮ। ਠੀਕ ਹੈ ਜੀ। ਸਾਰਾ ਹੀ ਇਹ ਬਿਜਲੀ ਘਰ ਵਾਲੀ ਸਾਈਡ, ਬਿਜਲੀ ਘਰ ਵਾਲਾ ਦੂਜੀ ਸਾਈਡ ਆ ਸਾਰੀ ਇਹ। ਠੀਕ ਹੈ ਜੀ। ਇਹ ਸੀ ਨਵੀਂ, ਇੱਕ ਹੋਰ ਮੁਹੱਲਾ ਨਵਾਂ ਵਸਿਆ ਆ, ਉਹ ਤੁਹਾਨੂੰ ਦਿਖਾਲਾਂਗੇ ਬੜੇ ਪਿੰਡ ਆਪਣੇ ਨਹਿਰ 'ਤੇ। ਠੀਕ ਹੈ ਜੀ। ਹੈਗਾ ਰੁੜਕੇ ਦੇ ਵਿੱਚ ਹੀ ਆ ਉਹ, ਉੱਦਾਂ ਜਾਣੀ ਕਿ ਅੱਧਾ ਬੜੇ ਪਿੰਡ 'ਚ ਪੈ ਜਾਂਦਾ, ਅੱਧਾ ਰੁੜਕੇ 'ਚ ਪੈ ਜਾਂਦਾ ਨਹਿਰ 'ਤੇ। ਉੱਧਰ ਵੀ ਨਵੇਂ ਹੀ ਬਣ ਰਹੇ ਆ ਸਾਰੇ ਮਕਾਨ। ਠੀਕ ਹੈ ਜੀ। ਉਹ ਵੀ ਨਵਾਂ ਮੁਹੱਲਾ ਰੁੜਕੇ ਦਾ ਤਿਆਰ ਹੋ ਰਿਹਾ ਆ, ਇੱਕ ਹੋ ਗਿਆ ਜੀ। ਇਹ ਵੀ ਹੌਲੀ ਹੌਲੀ ਜਾਣੀ ਕਿ ਪੂਰਾ ਨਹੀਂ ਹੋਇਆ, ਤੁਹਾਡੇ ਸਾਹਮਣੇ ਆ, ਥੋੜ੍ਹਾ ਵਗੈਰਾ ਹੋਇਆ ਆ। ਠੀਕ ਹੈ ਜੀ। ਇਹ ਸੀ ਜੀ ਅੱਜ ਦੀ ਇਹ ਸੀ ਜੀ ਅੱਜ ਦਾ ਲਾਈਵ ਬਲੌਗ। ਠੀਕ ਹੈ ਜੀ। ਬਿਜਲੀ ਘਰ ਦਾ ਤੁਹਾਨੂੰ ਹੁਣ ਇੱਕ ਹੋਰ ਮੁਹੱਲਾ ਜਿਹੜਾ ਬਣਿਆ ਉਹ ਦਿਖਾਲਾਂਗੇ। ਠੀਕ ਹੈ ਜੀ। ਅਤੇ ਅੱਡੇ ਵੱਲ ਨੂੰ, ਅੱਡੇ ਵੱਲ 'ਚ ਹੀ ਚੱਲਦੇ ਹਾਂ, ਇੱਧਰ ਦੀ ਤਾਂ ਕੀ ਕਰਨ ਜਾਣਾ। ਠੀਕ ਹੈ ਜੀ। ਕਹਿਣ ਦਾ ਮਤਲਬ ਹੌਲੀ ਹੌਲੀ ਪਿੰਡ ਸਾਡਾ ਵੱਡਾ ਹੋਈ ਜਾਂਦਾ। ਠੀਕ ਹੈ ਜੀ। ਅਤੇ ਜਿਹੜੇ ਬਾਹਰ ਲੋਕ ਆ ਜਿੱਦਾਂ ਉਹਨਾਂ ਦੇ ਆਉਣਗੇ, ਕਈ ਬੰਦੇ ਦੇਖੇ ਹੁਣ ਦਸ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ ਗਿਆ ਨੂੰ, ਉਹ ਦੇਖ ਕੇ ਹੈਰਾਨ ਹੋਇਆ ਵੀ ਸਾਡੇ ਪਿੰਡ ਦੇ ਵਿੱਚ ਹਿਸਾਬ ਕਿਤਾਬ ਹੈ ਨਾ, ਕਿ ਪਤਾ ਨਹੀਂ ਲੱਗਦਾ ਕਿਹਦੇ ਨਿਆਣੇ ਆ, ਕਿਹਦੇ ਨਹੀਂ ਨਿਆਣੇ, ਹੈ ਨਾ। ਇਸ ਲਈ ਪਿੰਡ ਦਾ ਬੰਦਾ ਪਿੰਡ ਦਾ ਪਛਾਣ ਹੁੰਦਾ, ਕਹਿਣ ਦਾ ਮਤਲਬ ਹੈ ਨਾ। ਤੁਹਾਨੂੰ ਦਿਖਾ ਲਿਆ ਏਰੀਏ ਦੇ ਵਿੱਚ ਤੇ ਪਿਆ ਕਰਕੇ ਤੁਹਾਨੂੰ ਸਾਰਾ ਕਰਾਂਗੇ। ਠੀਕ ਹੈ ਜੀ। ਆਹ ਸਾਡੀ ਅੱਡਾ ਰਚ ਪੈ ਰਿਹਾ ਆ ਅੱਡਾ ਪਿੰਡ ਵਾਲਾ ਸਾਰਾ ਹੀ। ਠੀਕ ਹੈ ਜੀ। ਪਾਈਪ ਲਾਈਨ ਪੈ ਰਹੀ ਆ। ਠੀਕ ਹੈ ਜੀ। ਪਾਈਪ ਲਾਈਨ ਪੈ ਰਹੀ ਆ ਹੌਲੀ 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 ਪਾਈਪ ਲਾਈਨ ਪੈ ਰਹੀ ਹੈ। ਠੀਕ ਹੈ ਜੀ। ਮੁਹੱਲੇ 'ਚ ਵੀ ਪੈ ਰਹੀ ਆ ਪਾਈਪ ਲਾਈਨ, ਉੱਧਰਲੀ ਸਾਈਡ 'ਤੇ ਟਰੈਕਟਰ ਟਰੂਕਟਰ ਜਿੱਦਾਂ ਕਹਿ ਦਈਏ ਟੱਕਰਾਂ ਵਗੈਰਾ ਕੱਢਦੇ ਆ, ਹੈ ਨਾ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਇਹੀ ਗੱਲਬਾਤ ਸੀ। ਠੀਕ ਹੈ ਜੀ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਆਪਣੇ ਭਰਾ ਦਾ ਲਾਈਵ। ਠੀਕ ਹੈ ਜੀ। ਚਲੋ ਠੀਕ ਆ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।